ਦੋਸਤੋ, ਸਤਿ ਸ਼੍ਰੀ ਅਕਾਲ, ਸਵਾਗਤ ਕਰਦਾ ਨਵੀਂ ਵੀਡੀਓ 'ਚ, ਨਵੀਂ ਕ੍ਰਾਈਮ ਸਟੋਰੀ ਲੈ ਕੇ ਫਿਰ ਤੋਂ ਜੁੜਿਆ ਵਾਂ ਜੀ ਮੈਂ ਗੁਰਿੰਦਰ। ਅੱਜ ਦੀ ਜਿਹੜੀ ਇਹ ਘਟਨਾ ਇਹ ਵਾਪਰੀ ਜੀ ਰਾਜਸਥਾਨ ਦਾ ਇੱਕ ਇਲਾਕਾ ਪੈਂਦਾ ਜੀ ਬਾਰਮਰ, ਉੱਥੇ ਇਹ ਕਹਾਣੀ ਹੈਗੀ ਹੈ, ਸੰਬੰਧ ਰੱਖਦੀ ਜੀ ਮੁਕੇਸ਼ ਦਮਾਮੀ ਨਾਮ ਦਾ ਇੱਕ ਬੰਦਾ, ਜਿਹੜਾ ਕਿ ਬਹੁਤ ਸ਼ਾਤਰ ਸੀ, ਬਹੁਤ ਟੈਲੈਂਟਡ ਵੀ ਸੀ। ਇੱਕ ਵੱਖਰੀ ਜਿਹੀ ਕਹਾਣੀ ਤੁਹਾਨੂੰ ਅੱਜ ਇਹ ਲੱਗੂਗੀ। ਜਿਹੜਾ ਮੁਕੇਸ਼ ਦਮਾਮੀ ਆ, ਇਹ ਕੰਮ ਕਰਦਾ ਸੀ ਜੀ ਢੋਲ ਵਜਾਉਣ ਦਾ, ਮਤਲਬ ਕਿ ਢੋਲੀ ਸੀਗਾ, ਤੇ ਕੋਈ ਆਮ ਢੋਲੀ ਨਹੀਂ, ਕਾਫੀ ਮਕਬੂਲ ਢੋਲੀ ਸੀ ਆਪਣੇ ਇਲਾਕੇ ਦਾ। ਇਹਦੇ ਆਸ-ਪਾਸ ਦੇ ਕਈ ਪਿੰਡਾਂ ਦੇ ਵਿੱਚ ਤੂਤੀ ਬੋਲਦੀ ਸੀ ਕਹਿ ਲਓ। ਇਹਨੂੰ ਲੋਕ ਬੜੇ ਚਾਅ ਦੇ ਨਾਲ ਨਾ ਵਿਆਹਾਂ ਤੇ ਬੁਲਾਉਂਦੇ ਸੀਗੇ, ਤੇ ਜੋ ਇਹ ਢੋਲ ਵਜਾਉਂਦਾ ਸੀ ਉੱਥੇ ਰੌਣਕਾਂ ਲਾ ਦਿੰਦੇ ਸੀ, ਰੌਣਕਾਂ ਲਾਉਂਦਾ ਸੀਗਾ। ਤੇ ਇਹਦੀ ਜਿਹੜੀ ਪਰਸਨੈਲਿਟੀ ਆ ਉਹ ਵੀ ਬੜੀ ਅਟਰੈਕਟਿਵ ਸੀ, ਜਿੱਥੇ ਢੋਲ ਵੱਖਰੇ ਕਿਸਮ ਦੇ ਨਾਲ ਵਜਾਉਂਦਾ ਸੀ, ਬਹੁਤ ਜਿਹੜਾ ਹੰਢਿਆ ਹੋਇਆ ਇੱਕ ਕਲਾਕਾਰ ਵੀ ਇਹਨੂੰ ਕਿਹਾ ਜਾ ਸਕਦਾ। ਇਹ ਕਿਤੇ ਵੀ ਵਿਆਹ ਤੇ ਜਾਂਦਾ ਸੀ ਤਾਂ ਇਹਨੂੰ ਸੁਣ ਕੇ ਕਈ ਲੋਕ ਇਹਦਾ ਨੰਬਰ ਲੈ ਲੈਂਦੇ ਸੀ, ਆਪਣੇ ਜਿਹੜੇ ਪ੍ਰੋਗਰਾਮ ਵੀ ਇਹਨੂੰ ਦੇ ਦਿੰਦੇ ਸੀ, ਮਤਲਬ ਇਹਨੂੰ ਇੱਕ ਵਿਆਹ ਤੋਂ ਹੋਰ ਵਿਆਹ ਮਿਲ ਜਾਂਦੇ ਸੀ। ਇੰਨਾ ਜ਼ਿਆਦਾ ਟੈਲੈਂਟ ਉਸ ਢੋਲੀ ਦੇ ਵਿੱਚ ਸੀਗਾ। ਵਿਆਹਾਂ ਦੀ ਸ਼ਾਨ ਜਿਹੜਾ ਮੁਕੇਸ਼ ਦਮਾਮੀ ਬਣ ਜਾਂਦਾ ਸੀ। ਇੱਦਾਂ ਹੀ ਕੀ ਹੁੰਦਾ, ਇੱਕ ਵਿਆਹ ਤੇ ਇਹ ਪ੍ਰੋਗਰਾਮ ਲਾ ਰਿਹਾ ਹੁੰਦਾ, ਢੋਲ ਵਜਾ ਰਿਹਾ ਹੁੰਦਾ, ਇੱਕ ਔਰਤ ਜਿਹੜੀ ਇਹਦੇ ਕੋਲ ਆਉਂਦੀ ਆ, ਇਹਨੂੰ ਰੱਜ ਕੇ ਇਹਦੀ ਪਹਿਲਾਂ ਤਾਰੀਫ ਕਰਦੀ ਆ ਕਿ ਤੁਸੀਂ ਬਹੁਤ ਸੋਹਣਾ ਢੋਲ ਵਜਾਉਂਦੇ ਹੋ। ਫਿਰ ਬਾਅਦ 'ਚ ਇਹ ਵੀ ਕਹਿੰਦੀ ਆ ਕਿ ਤੁਹਾਡੀ ਪਰਸਨੈਲਿਟੀ ਵੀ ਬਹੁਤ ਗੁੱਡ ਆ, ਤੁਹਾਨੂੰ ਸੂਟ ਕਰਦਾ ਇਹ ਢੋਲ ਦਾ ਜਿਹੜਾ ਪ੍ਰੋਫੈਸ਼ਨ ਆ। ਤੇ ਨਾਲ ਹੀ ਕਹਿੰਦੀ ਆ ਕਿ ਸਾਡੇ ਘਰੇ ਵੀ ਇੱਕ ਫੰਕਸ਼ਨ ਆ ਜਿਹੜਾ ਉਹ ਜਲਦੀ ਆਉਣ ਵਾਲਾ ਵਾ, ਵੀ ਜੇ ਤੁਸੀਂ ਮਾਈਂਡ ਨਾ ਕਰੋ ਮੈਨੂੰ ਆਪਣਾ ਨੰਬਰ ਦਿਓ, ਮੈਂ ਵੀ ਤੁਹਾਨੂੰ ਆਪਣੇ ਫੰਕਸ਼ਨ ਤੇ ਬੁਲਾਉਣਾ ਚਾਹੂੰਗੀ। ਉਹ ਕਹਿੰਦਾ ਜੀ ਸ਼ਿਓਰ, ਤੁਸੀਂ ਨੰਬਰ ਲਓ ਤੇ ਮੈਨੂੰ ਵੀ ਆਪਣਾ ਨੰਬਰ ਤੁਸੀਂ ਜ਼ਰੂਰ ਦੇ ਕੇ ਜਾਓ। ਤਾਂ ਉਹ ਮਿਸ ਕਾਲ ਕਰਦੀ ਆ ਉਹ ਲੇਡੀ ਆ ਜਿਹੜੀ ਉਸ ਢੋਲੀ ਢੋਲੀ ਦੇ ਨੰਬਰ ਦੇ ਉੱਤੇ, ਤੇ ਨੰਬਰ ਸ਼ੇਅਰ ਕਰਕੇ ਦੋਨੋਂ ਇੱਕ ਦੂਜੇ ਦੇ ਨੰਬਰ ਸੇਵ ਕਰ ਲੈਂਦੇ ਨੇ। ਕੁਝ ਦਿਨ ਬੀਤਦੇ ਨੇ, ਇਹਨਾਂ ਦੀ ਗੱਲਬਾਤ ਨਹੀਂ ਹੁੰਦੀ। ਤਾਂ ਇੱਕ ਦਿਨ ਜਿਹੜਾ ਢੋਲੀ ਸੀ ਉਹ ਆਪ ਹੀ ਉਸ ਲੇਡੀ ਨੂੰ ਫੋਨ ਕਰ ਲੈਂਦਾ। ਫੋਨ ਕਰਕੇ ਉਹਨੂੰ ਪੁੱਛਦਾ ਕਿ ਤੁਹਾਡਾ ਫੰਕਸ਼ਨ ਆ ਜਿਹੜਾ ਉਹ ਕਦੋਂ ਆਉਣਾ। ਉਹ ਕਹਿੰਦੇ, ਉਹ ਅੱਗਿਓਂ ਕਹਿੰਦੀ ਆ ਕਿ ਕੋਈ ਗੱਲ ਨਹੀਂ, ਹਾਲੇ ਟਾਈਮ ਆ, ਤੁਸੀਂ ਫਿਕਰ ਨਾ ਕਰੋ, ਜਦੋਂ ਵੀ ਫੰਕਸ਼ਨ ਆਊਗਾ ਤੁਸੀਂ ਹੀ ਸਾਡੇ ਢੋਲ ਵਜਾਉਣ ਦੇ ਲਈ ਆਓਗੇ। ਤਾਂ ਵੈਸੇ ਗੱਲਬਾਤ ਜਿਹੜੀ ਕਰਨੀ ਸ਼ੁਰੂ ਕਰ ਦਿੰਦਾ, ਹਾਲ ਚਾਲ ਪੁੱਛਣਾ ਸ਼ੁਰੂ ਕਰ ਦਿੰਦਾ। ਅੱਗਿਓਂ ਔਰਤ ਵੀ ਉਹਦੇ ਵੱਲ ਅਟਰੈਕਟ ਹੁੰਦੀ ਹੈ, ਢੋਲੀ ਦੇ ਵੱਲ, ਮੁਕੇਸ਼ ਦੇ ਵੱਲ, ਤੇ ਉਹ ਵੀ ਗੱਲਾਂ ਬਾਤਾਂ ਸ਼ੁਰੂ ਕਰ ਦਿੰਦੀ ਹੈ। ਤੇ ਇਹਨਾਂ ਦਾ ਗੱਲਾਂ ਦਾ ਸਿਲਸਿਲਾ ਵਾ ਜਿਹੜਾ ਉਹ ਅੱਗੇ ਵਧਣ ਲੱਗ ਜਾਂਦਾ। ਮਤਲਬ ਇਹ ਗੱਲਾਂ ਦਾ ਸਿਲਸਿਲਾ ਹੁਣ ਦੋਸਤੀ ਦੇ ਵਿੱਚ ਬਦਲ ਜਾਂਦਾ। ਇੱਕ ਵਾਰ ਨਹੀਂ, ਇਹਨਾਂ ਨੇ ਕਈ ਵਾਰ ਕਾਲ ਦੇ ਉੱਤੇ ਗੱਲ ਕੀਤੀ। ਜਦੋਂ ਦੋਸਤੀ ਹੋ ਜਾਂਦੀ ਆ ਤਾਂ ਫਿਰ ਇਹ ਦੋਸਤੀ ਪਿਆਰ ਦੇ ਵਿੱਚ ਬਦਲਣ ਵੇਲੇ ਵੀ ਸਮਾਂ ਨਹੀਂ ਲੱਗਦਾ, ਦੋਨੋਂ ਪਿਆਰ ਕਰ ਬੈਠਦੇ ਨੇ। ਤੇ ਫਿਰ ਹੌਲੀ ਹੌਲੀ ਮੁਲਾਕਾਤ ਦੀਆਂ ਗੱਲਾਂ ਵੀ ਹੁੰਦੀਆਂ ਨੇ ਕਿ ਆਪਾਂ ਕਦੋਂ ਮਿਲਾਂਗੇ।
ਇਸ ਤੋਂ ਬਾਅਦ ਜੀ ਇਹਨਾਂ ਦਾ ਪਿਆਰ ਜਿਹੜਾ ਇੰਨਾ ਡੂੰਘਾ ਪੈ ਜਾਂਦਾ, ਇਹ ਸਰੀਰਕ ਸੰਬੰਧ ਬਣਾਉਣ ਬਾਰੇ ਵੀ ਸੋਚਣ ਲੱਗ ਜਾਂਦੇ ਆ। ਪਰ ਉਸ ਤੋਂ ਪਹਿਲਾਂ ਮੁਕੇਸ਼ ਦਮਾਮੀ ਇਸ ਲੇਡੀ ਨੂੰ ਇੱਕ ਗੱਲ ਕਹਿੰਦਾ ਕਿ ਮੈਂ ਜਿਹੜੀ ਤੇਰੀ ਵੀਡੀਓ ਕਾਲ ਤੇ ਤੇਰੇ ਨਾਲ ਗੱਲ ਕਰਨੀ ਚਾਹੁੰਦਾ ਵਾਂ ਕਿ ਮੈਂ ਤੈਨੂੰ ਬਿਲਕੁਲ ਨਿਊਡ ਬਿਨਾਂ ਕੱਪੜਿਆਂ ਤੋਂ ਦੇਖਣਾ ਚਾਹੁੰਦਾ ਵਾਂ, ਜੇ ਤੂੰ ਮੈਨੂੰ ਪਿਆਰ ਕਰਦੀ ਆ ਤਾਂ ਜ਼ਰੂਰ ਮੈਨੂੰ ਵੀਡੀਓ ਕਾਲ ਕਰ। ਉਹ ਪਿਆਰ ਦੇ ਵਿੱਚ ਅੰਨ੍ਹੀ ਹੋਈ ਹੁੰਦੀ ਆ ਲੇਡੀ, ਉਹਨੂੰ ਨਹੀਂ ਸੀ ਪਤਾ ਕਿ ਉਹਦੇ ਇਰਾਦੇ ਅੱਗਿਓਂ ਮੁਕੇਸ਼ ਦਮਾਮੀ ਜਿਹੜਾ ਢੋਲੀ ਆ ਉਹਦੇ ਇਰਾਦੇ ਕੀ ਸੀਗੇ। ਉਹ ਉਹਨੂੰ ਫੋਨ ਕਰ ਲੈਂਦੀ ਆ, ਵੀਡੀਓ ਕਾਲ ਕਰ ਲੈਂਦੀ ਆ ਤੇ ਆਪਣੇ ਸਾਰੇ ਜਿਹੜੇ ਕੱਪੜੇ ਆ ਉਹ ਉਤਾਰ ਦਿੰਦੀ ਆ ਉਹਦੇ ਅੱਗੇ, ਤੇ ਉਹਦੇ ਕਹਿਣ ਦੇ ਉੱਤੇ ਬਹੁਤ ਸਾਰੀਆਂ ਜਿਹੜੀਆਂ ਅਸ਼ਲੀਲ ਤਸਵੀਰਾਂ ਵੀ ਆਪਣੀਆਂ ਉਹਨੂੰ ਭੇਜ ਦਿੰਦੀ ਆ। ਉਹਨੂੰ ਨਹੀਂ ਸੀ ਪਤਾ ਕਿ ਉਹ ਕਿੱਡੀ ਵੱਡੀ ਗਲਤੀ ਕਰ ਰਹੀ ਆ। ਫਿਰ ਜੀ ਇੱਕ ਦਿਨ ਇਹ ਜਿਹੜੀ ਲੇਡੀ ਹੁੰਦੀ ਹੈ ਘਰੇ ਇਕੱਲੀ ਹੁੰਦੀ ਆ ਤੇ ਮੁਕੇਸ਼ ਦਮਾਮੀ ਨੂੰ ਫੋਨ ਕਰਦੀ ਆ ਕਿ ਅੱਜ ਮੈਂ ਘਰ ਦੇ ਵਿੱਚ ਇਕੱਲੀ ਆ, ਤੂੰ ਮੇਰੇ ਘਰ ਆ ਸਕਦਾ, ਆਪਾਂ ਇੰਜੋਏ ਕਰਾਂਗੇ। ਮੁਕੇਸ਼ ਦਮਾਮੀ ਬਿਲਕੁਲ ਵੀ ਦੇਰ ਨਹੀਂ ਕਰਦਾ ਤੇ ਉਹਦੇ ਘਰੇ ਪਹੁੰਚ ਜਾਂਦਾ। ਦੋਨੋਂ ਬੈਠਦੇ ਨੇ ਤੇ ਹੌਲੀ-ਹੌਲੀ ਗੱਲਾਂ ਬਾਤਾਂ ਸ਼ੁਰੂ ਕਰਦੇ ਨੇ ਤੇ ਦੋਨੋਂ ਜਣੇ ਡਰਿੰਕ ਲੈਂਦੇ ਨੇ। ਡਰਿੰਕ ਲੈਣ ਤੋਂ ਬਾਅਦ ਅੱਜ ਉਹ ਅਸਲ ਦੇ ਵਿੱਚ ਸਰੀਰਕ ਸੰਬੰਧ ਬਣਾ ਰਹੇ ਸੀਗੇ ਤੇ ਮੁਕੇਸ਼ ਦਮਾਮੀ ਕੋਈ ਉਹਨੂੰ ਪਿਆਰ ਨਹੀਂ ਸੀ ਕਰਦਾ, ਉਹ ਕੋਈ ਹੋਰ ਚਾਲ ਖੇਡਣਾ ਚਾਹੁੰਦਾ ਸੀ। ਉਹ ਜਦੋਂ ਉਹ ਸਰੀਰਕ ਸੰਬੰਧ ਆਪਸ ਦੇ ਵਿੱਚ ਬਣਾ ਰਹੇ ਸੀ, ਉਹਦੀ ਵੀ ਰਿਕਾਰਡਿੰਗ ਆ ਜਿਹੜੀ ਉਹ ਲੁਕੋ ਕੇ ਲਾ ਲੈਂਦਾ, ਮਤਲਬ ਸਾਰਾ ਕੁਝ ਉਹ ਰਿਕਾਰਡ ਕਰ ਰਿਹਾ ਸੀਗਾ। ਜਦੋਂ ਇਹ ਸਾਰਾ ਕੁਝ ਹੁੰਦਾ ਵਾ, ਉਸ ਤੋਂ ਬਾਅਦ ਫਿਰ ਆਪਣਾ ਅਸਲੀ ਰੰਗ ਦਿਖਾਉਂਦਾ ਉਸ ਲੇਡੀ ਨੂੰ, ਉਹਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੰਦਾ। ਉਹ ਸਰੀਰਕ ਸੰਬੰਧ ਬਣਾਉਂਦਿਆਂ ਦੀ ਵੀਡੀਓ ਭੇਜਦਾ, ਜਿਹੜੀਆਂ ਨਿਊਡ ਉਹਨੇ ਕਾਲਸ ਕੀਤੀਆਂ ਸੀ ਉਹਦੀ ਵੀ ਰਿਕਾਰਡਿੰਗ ਉਹਨੇ ਸਕਰੀਨਸ਼ਾਟ ਆ ਜਿਹੜੇ ਆਪਣੇ ਫੋਨ ਦੇ ਵਿੱਚ ਸੇਵ ਕੀਤੇ ਹੋਏ ਸੀ ਉਹ ਉਹਨੂੰ ਭੇਜਦਾ ਕਿ ਮੈਨੂੰ ਇੰਨੇ ਪੈਸੇ ਦੇ, ਪੈਸੇ ਉਹ ਤੋਂ ਮੰਗਣ ਲੱਗ ਜਾਂਦਾ, ਨਹੀਂ ਤਾਂ ਉਹ ਕਹਿੰਦਾ ਵੀ ਸੋਸ਼ਲ ਮੀਡੀਆ ਦੇ ਉੱਤੇ ਮੈਂ ਇਹ ਸਾਰਾ ਕੁਝ ਵਾਇਰਲ ਕਰ ਦੂੰਗਾ। ਇੱਕੋ ਧਮਕੀ ਹੁੰਦੀ ਆ ਕਈ ਵਾਰ ਇਹੋ ਜਿਹੇ ਲੋਕਾਂ ਦੇ ਕੋਲ। ਉਹ ਲੜਕੀ, ਉਹ ਲੇਡੀ ਘਬਰਾ ਜਾਂਦੀ ਆ ਜੀ, ਉਹਦੇ ਕੋਲ ਕੋਈ ਹੋਰ ਹੀਲਾ ਨਹੀਂ ਸੀ। ਉਹ ਜੋ ਜਿੱਦਾਂ ਜਿੱਦਾਂ ਇਹ ਮੁਕੇਸ਼ ਦਮਾਮੀ ਕਹੀ ਜਾਂਦਾ ਸੀ ਉੱਦਾਂ ਉੱਦਾਂ ਕਰੀ ਜਾਂਦੀ ਸੀ। ਜਿੰਨੇ ਪੈਸੇ ਉਹ ਕਹਿੰਦਾ ਸੀ ਉਹ ਉਹਨੂੰ ਦੇ ਦਿੰਦੀ ਸੀਗੀ ਤੇ ਜਿੰਨੀ ਵਾਰ ਵੀ ਜਿੱਦਾਂ ਵੀ ਉਹ ਸਰੀਰਕ ਸੰਬੰਧ ਬਣਾਉਣ ਨੂੰ ਜਿੱਥੇ ਵੀ ਉਹ ਕਹਿੰਦਾ ਸੀ ਉੱਥੇ ਉਹ ਜਾ ਕੇ ਸਰੀਰਕ ਸੰਬੰਧ ਵੀ ਉਹਦੇ ਨਾਲ ਬਣਾਉਂਦੀ ਸੀ। ਪੂਰੀ ਤਰ੍ਹਾਂ ਦੇ ਨਾਲ ਉਹਦੇ ਜਾਲ ਦੇ ਵਿੱਚ ਫਸ ਚੁੱਕੀ ਸੀ। ਹੁਣ ਮੁਕੇਸ਼ ਦਮਾਮੀ ਆ ਜਿਹੜਾ, ਉਹਨੂੰ ਇਹ ਤਸੱਲੀ ਨਹੀਂ ਸੀ ਹੋ ਰਹੀ, ਜਿੰਨੀ ਉਹਨੂੰ ਭੁੱਖ ਸੀ ਓਨੇ ਪੈਸੇ ਨਹੀਂ ਸੀ ਉਹਨੂੰ ਮਿਲ ਰਹੇ ਤੇ ਉਹਨੂੰ ਪਤਾ ਸੀ ਵੀ ਇਹ ਲੇਡੀ ਕਿੰਨੇ ਕੁ ਪੈਸੇ ਦੇ ਸਕਦੀ ਆ। ਉਹ ਸੋਚਦਾ ਵਾ ਕਿ ਮੈਨੂੰ ਇਸ ਦੇ ਵਿੱਚ ਵਾਧਾ ਕਰਨਾ ਪੈਣਾ, ਮਤਲਬ ਇਹ ਜਿਹੜਾ ਖੇਡ ਉਹ ਖੇਡ ਰਿਹਾ ਇਹਨੂੰ ਥੋੜ੍ਹਾ ਹੋਰ ਵਧਾਉਣਾ ਪਊਗਾ, ਹੋਰ ਔਰਤਾਂ ਆਪਣੇ ਜਾਲ ਦੇ ਵਿੱਚ ਉਹਨੂੰ ਫਸਾਉਣੀਆਂ ਪੈਣਗੀਆਂ। ਤਾਂ ਉਹ ਇੱਦਾਂ ਹੀ ਕਰਦਾ, ਜਦੋਂ ਵੀ ਵਿਆਹ 'ਤੇ ਕਿਤੇ ਉਹਨੂੰ ਮੌਕਾ ਮਿਲਦਾ, ਕੋਈ ਵੀ ਲੇਡੀ ਉਹ ਤੋਂ ਨੰਬਰ ਮੰਗਣ ਆਉਂਦੀ, ਆਪਣਾ ਨੰਬਰ ਦਿੰਦਾ ਅਤੇ ਹੌਲੀ ਹੌਲੀ ਉਹਨੂੰ ਆਪਣੀਆਂ ਗੱਲਾਂ ਦੇ ਵਿੱਚ ਲਾਉਂਦਾ, ਕਿਉਂਕਿ ਉਹ ਸਮਾਰਟ ਸੀ ਅਤੇ ਉਹਦੇ ਫੈਨ ਬਣ ਜਾਂਦੇ ਸੀ ਲੋਕ ਅਤੇ ਉਹਦਾ ਹੀ ਗਲਤ ਫਾਇਦਾ ਜਿਹੜਾ ਉਹ ਚੱਕਦਾ ਸੀ। ਜਿਹੜੀਆਂ ਲੇਡੀਜ਼ ਉਹਦੀਆਂ ਫੈਨ ਬਣਦੀਆਂ ਸੀ ਉਹਨਾਂ ਨੂੰ ਆਪਣਾ ਉਹ ਸ਼ਿਕਾਰ ਬਣਾ ਰਿਹਾ ਸੀ।
ਇੱਕ ਹੋਰ ਲੇਡੀ ਉਹਨੂੰ ਵਿਆਹ ਦੇ ਉੱਤੇ ਇਦਾਂ ਹੀ ਸਾਰਾ ਕੁਝ ਪੁੱਛਦੀ ਆ ਕਿ ਤੁਸੀਂ ਕਿੰਨੇ ਪੈਸੇ ਲੈਂਦੇ ਹੋ ਪ੍ਰੋਗਰਾਮ ਦੇ, ਜਾਂ ਇਹ ਸਾਰੀ ਜਿਹੜੀ ਬੇਸਿਕ ਡਿਟੇਲ ਪੁੱਛਦੀ ਪੁੱਛਦੀ ਨੰਬਰ ਸ਼ੇਅਰ ਕਰਦੀ ਆ। ਉਹਦੇ ਨਾਲ ਵੀ ਉਹ ਸਾਰਾ ਕੁਝ ਹੁੰਦਾ ਵਾ ਜੋ ਉਹਨੇ ਆ ਪਹਿਲੀ ਔਰਤ ਦੇ ਨਾਲ ਕੀਤਾ। ਉਹਦੇ ਨਾਲ ਫੋਨ ਤੇ ਗੱਲਾਂ ਬਾਤਾਂ ਸ਼ੁਰੂ ਕਰਦਾ ਵਾ, ਫਿਰ ਉਹਨੂੰ ਵੀਡੀਓ ਕਾਲ ਕਰਨ ਦੇ ਲਈ ਕਹਿੰਦਾ ਵਾ ਤੇ ਨਿਊਡ ਤਸਵੀਰਾਂ ਮੰਗਾਉਂਦਾ ਵਾ, ਫਿਰ ਉਹਨੂੰ ਮਿਲਦਾ ਵਾ, ਮਿਲ ਕੇ ਉਹਦੇ ਨਾਲ ਸੰਬੰਧ ਬਣਾਉਂਦਾ ਤੇ ਉਹਦੀ ਰਿਕਾਰਡਿੰਗ ਕਰਦਾ। ਦੋਸਤੋ, ਜੇ ਸੌ ਡੇਢ ਸੌ ਔਰਤਾਂ ਦੇ ਨਾਲ ਇਹ ਸੰਪਰਕ 'ਚ ਆਇਆ ਹੋਊਗਾ ਬੰਦਾ, ਤਾਂ ਉਹਦੇ ਵਿੱਚੋਂ ਕੁਝ ਔਰਤਾਂ ਨੇ ਮਨ੍ਹਾ ਵੀ ਕੀਤਾ ਹੋਊਗਾ ਇਹ ਸਾਰਾ ਕੁਝ ਕਰਨ ਤੋਂ, ਸਮਝਦਾਰ ਨਿਕਲੀਆਂ ਹੋਈਆਂ ਹੋਣਗੀਆਂ, ਸਾਰੀਆਂ ਨੇ ਹਾਮੀ ਤਾਂ ਨਹੀਂ ਭਰੀ ਹੋਣੀ। ਪਰ ਫੇਰ ਵੀ ਦੋਸਤੋ ਚਾਲੀ ਔਰਤਾਂ ਨੂੰ ਇੱਦਾਂ ਇੱਕੋ ਸਮੇਂ ਤੇ ਆਪਣਾ ਸ਼ਿਕਾਰ ਬਣਾ ਲੈਂਦਾ, ਚਾਲੀ ਔਰਤਾਂ ਨੂੰ ਆਪਣੇ ਜਾਲ ਦੇ ਵਿੱਚ ਇਸ ਤਰ੍ਹਾਂ ਇਹ ਫਸਾਉਂਦਾ ਵਾ ਇੱਕੋ ਸਮੇਂ ਤੇ। ਇਹ ਗੱਲ ਹੈਰਾਨ ਕਰ ਦੇਣ ਵਾਲੀ ਆ ਕਿ ਉਹਨਾਂ ਨਾਲ ਸੰਬੰਧ ਬਣਾਉਂਦਾ, ਉਹਨਾਂ ਨੂੰ ਬਲੈਕਮੇਲ ਕਰ ਰਿਹਾ। ਹੁਣ ਬਹੁਤ ਸਾਰਾ ਪੈਸਾ ਜਿਹੜਾ ਉਹਨਾਂ ਤੋਂ ਇਹ ਲੈ ਰਿਹਾ ਸੀਗਾ ਤੇ ਇਹਦਾ ਲਾਈਫ ਸਟਾਈਲ ਆ ਜਿਹੜਾ ਉਹ ਚੇਂਜ ਹੁੰਦਾ ਜਾ ਰਿਹਾ ਸੀ, ਖਾਣਾ ਪੀਣਾ, ਪਹਿਨਾਵਾ, ਬਾਕੀ ਸਾਰਾ ਕੁਝ, ਬੋਲਣ ਦਾ ਢੰਗ, ਮਤਲਬ ਇੱਕ ਅਮੀਰਾਂ ਵਾਲੀ ਜ਼ਿੰਦਗੀ ਜਿਹੜੀ ਇਹ ਜਿਉਣ ਲੱਗ ਗਿਆ ਸੀ। ਜਿਹੜੇ ਇਹਦੇ ਪਿੰਡ ਦੇ ਲੋਕ ਸੀਗੇ ਉਹ ਬੜੇ ਹੈਰਾਨ ਸੀ ਕਿ ਆਖਿਰ ਇੱਕਦਮ ਕੀ ਹੋਇਆ ਇਹੋ ਜਿਹਾ ਕਿ ਇਹਦੇ ਕੋਲ ਇੰਨਾ ਪੈਸਾ ਆ ਗਿਆ ਕਿ ਇਹਨੇ ਆਪਣੀ ਜ਼ਿੰਦਗੀ ਕਿਵੇਂ ਬਦਲ ਲਈ। ਢੋਲ ਤਾਂ ਇਹ ਬਹੁਤ ਦੇਰ ਦਾ ਵਜਾਉਂਦਾ, ਵੀ ਢੋਲ ਵਜਾ ਕੇ ਇੰਨੇ ਪੈਸੇ ਇਹ ਬੰਦਾ ਕਿੱਦਾਂ ਇਕੱਠੇ ਕਰ ਸਕਦਾ। ਪਿੰਡ ਵਾਲੇ ਵੀ ਇਹਨੂੰ ਦੇਖ ਕੇ ਹੈਰਾਨ ਸੀ, ਪਰ ਉਹਨਾਂ ਨੂੰ ਇਹ ਨਹੀਂ ਸੀ ਪਤਾ ਵੀ ਕਿੰਨੇ ਗਲਤ ਤਰੀਕੇ ਦੇ ਨਾਲ ਇਹ ਪੈਸਾ ਇਹਨੇ ਕਮਾਇਆ ਹੋਇਆ। ਪਰ ਕਹਿੰਦੇ ਆ ਇਹੋ ਜਿਹੀਆਂ ਜਿਹੜੀਆਂ ਸਾਜ਼ਿਸ਼ਾਂ ਹੁੰਦੀਆਂ ਨੇ, ਇਹੋ ਜਿਹੀਆਂ ਖੇਡਾਂ ਹੁੰਦੀਆਂ ਨੇ ਗੰਦੀਆਂ, ਉਹਨਾਂ ਦੀ ਕੋਈ ਬਹੁਤੀ ਲੰਮੀ ਉਮਰ ਨਹੀਂ ਹੁੰਦੀ ਕਿ ਕਦੇ ਨਾ ਕਦੇ ਤਾਂ ਜਿਹੜਾ ਇਹ ਇਹੋ ਜਿਹੇ ਜਿਹੜੇ ਲੋਕ ਨੇ, ਜ਼ਾਲਮ ਲੋਕ ਨੇ, ਪਾਪੀ ਲੋਕ ਨੇ, ਜਿੰਨੇ ਮਰਜ਼ੀ ਦਿਮਾਗੀ ਹੋਣ, ਇੱਕ ਨਾ ਇੱਕ ਦਿਨ ਆਪਣੇ ਜਾਲ ਦੇ ਵਿੱਚ ਆਪ ਹੀ ਫਸ ਜਾਂਦੇ ਨੇ। ਕੀ ਹੁੰਦਾ ਕਿ ਇਹਦੇ ਕੋਲ ਜਿਹੜੀਆਂ ਉਹ ਚਾਲੀ ਦੇ ਕਰੀਬ ਵੀਡੀਓਜ਼ ਸੀਗੀਆਂ ਤੇ ਫੋਟੋਆਂ ਸੀਗੀਆਂ ਕੁਝ, ਇਹਨੇ ਜਾਂ ਤਾਂ ਆਪਣੇ ਕਿਸੇ ਦੋਸਤ ਦੇ ਨਾਲ ਸ਼ੇਅਰ ਕੀਤੀਆਂ ਹੋਣਗੀਆਂ। ਇੱਕ ਵੀਡੀਓ ਉਹਦੇ ਵਿੱਚੋਂ ਵਾਇਰਲ ਹੋ ਜਾਂਦੀ ਆ, ਉਹ ਸ਼ਾਇਦ ਮੁਕੇਸ਼ ਦਮਾਮੀ ਨੂੰ ਵੀ ਨਹੀਂ ਪਤਾ ਕਿ ਕਿੱਦਾਂ ਵਾਇਰਲ ਹੋਈ। ਸਾਰੇ ਸੋਸ਼ਲ ਮੀਡੀਆ ਤੇ ਜਦੋਂ ਫੈਲਦੀ ਆ ਤੇ ਜਿਹੜੀ ਲੜਕੀ ਦੀ ਉਹ ਵੀਡੀਓ ਸੀ, ਜਦੋਂ ਉਹਦੇ ਤੱਕ ਇਹ ਵੀਡੀਓ ਪਹੁੰਚ ਜਾਂਦੀ ਆ ਕਿ ਉਹ ਸਾਰੇ ਪਾਸੇ ਇਦਾਂ ਵਾਇਰਲ ਹੋ ਚੁੱਕੀ ਆ, ਉਹ ਜਿਹੜੀ ਲੜਕੀ ਬਰਦਾਸ਼ਤ ਨਹੀਂ ਕਰ ਪਾਈ ਤੇ ਉਹਨੇ ਸੁਸਾਈਡ ਕਰ ਲਿਆ। ਜਦੋਂ ਉਹਨੇ ਸੁਸਾਈਡ ਕੀਤਾ ਤਾਂ ਉਹਦੀ ਜਿਹੜੀ ਮਾਂ ਸੀ ਇੰਨਾ ਇੰਨੀ ਕੁ ਜ਼ਿਆਦਾ ਸਦਮੇ ਦੇ ਵਿੱਚ ਚਲੀ ਗਈ ਕਿ ਉਹਦਾ ਵੀ ਦੇਹਾਂਤ ਹੋ ਜਾਂਦਾ ਵਾ, ਉਹਦੀ ਉਹ ਵੀ ਮੌਤ ਨੂੰ ਮੌਤ ਆਪਣਾ ਜਿਹੜਾ ਉਹਦੀ ਜਾਨ ਚਲੀ ਜਾਂਦੀ ਆ ਕਹਿ ਸਕਦੇ ਹੋ। ਜਦੋਂ ਇਹ ਸਾਰਾ ਕੁਝ ਹੁੰਦਾ ਤਾਂ ਬਹੁਤ ਜ਼ਿਆਦਾ ਗੱਲ ਫੈਲ ਜਾਂਦੀ ਆ, ਗੰਭੀਰ ਮਸਲਾ ਬਣ ਜਾਂਦਾ। ਪੁਲਿਸ ਇਹਦੇ ਵਿੱਚ ਇੰਟਰਫੇਅਰ ਕਰਦੀ ਆ, ਵੱਡੇ ਵੱਡੇ ਅਫਸਰ ਇਹਦੇ ਵਿੱਚ ਇੰਟਰਫੇਅਰ ਕਰਦੇ ਆ ਕਿ ਆਖਿਰ ਇਹ ਵੀਡੀਓ ਚੱਲੀ ਕਿੱਥੋਂ, ਕੌਣ ਇਸ ਵੀਡੀਓ ਦੇ ਵਿੱਚ ਨਾਲ ਬੰਦਾ ਜਿਹਦੇ ਕਰਕੇ ਇਹ ਦੋ ਜਾਨਾਂ ਗਈਆਂ ਨੇ। ਤਾਂ ਪੁਲਿਸ ਤੇ ਕਹਿੰਦੇ ਹੁੰਦੇ ਆ ਕਾਨੂੰਨ ਦੇ ਹੱਥ ਬੜੇ ਲੰਮੇ ਹੁੰਦੇ ਆ, ਉਹ ਇੱਕ ਨਾ ਇੱਕ ਦਿਨ ਮੁਜਰਮ ਤੱਕ ਪਹੁੰਚ ਹੀ ਜਾਂਦੀ ਆ। ਤਾਂ ਪੁਲਿਸ ਇਨਵੈਸਟੀਗੇਸ਼ਨ ਇੰਨੇ ਵਧੀਆ ਢੰਗ ਦੇ ਨਾਲ ਕਰਦੀ ਆ, ਇੰਨੀ ਮਿਹਨਤ ਦੇ ਨਾਲ ਕਰਦੀ ਆ ਕਿ ਆਖਿਰ ਮੁਕੇਸ਼ ਦਮਾਮੀ ਤੱਕ ਪਹੁੰਚ ਜਾਂਦੇ ਆ ਕਿ ਸਾਰਾ ਜਿਹੜਾ ਮਾਸਟਰਮਾਈਂਡ ਆ ਬੰਦਾ ਵਾ।
ਤੇ ਜਦੋਂ ਉਹਦੇ ਘਰੇ ਪਹੁੰਚਦੇ ਆ ਜੀ, ਉਹਦੇ ਘਰੋਂ ਕਾਫੀ ਕੁਝ ਬਰਾਮਦ ਹੁੰਦਾ, ਉਹਦਾ ਫੋਨ ਜਿਹੜਾ ਉਹ ਜ਼ਬਤ ਕਰਦੀ ਆ ਤੇ ਇੱਕ ਪੈਨ ਡਰਾਈਵ ਜ਼ਬਤ ਕੀਤੀ ਜਾਂਦੀ ਆ। ਉਸ ਪੈਨ ਡਰਾਈਵ ਦੇ ਵਿੱਚ ਦੋਸਤੋ ਘੱਟੋ ਘੱਟ ਚਾਲੀ ਤੋਂ ਪੰਜਾਹ ਵੀਡੀਓਜ਼ ਇਹੋ ਜਿਹੀਆਂ ਸੀ ਜਿਹਦੇ ਵਿੱਚ ਸਰੀਰਕ ਸੰਬੰਧ ਬਣਾ ਰਿਹਾ ਸੀ ਔਰਤਾਂ ਦੇ ਨਾਲ, ਤੇ ਉਹਦੇ ਵਿੱਚੋਂ ਹੋਰ ਵੀ ਕਾਫੀ ਵੀਡੀਓਜ਼ ਬਾਅਦ ਦੇ ਵਿੱਚ ਵਾਇਰਲ ਹੋਈਆਂ ਸੀ। ਤੇ ਪਤਾ ਨਹੀਂ ਕਿੰਨੇ ਕੁ ਘਰ ਇਸ ਮੁਕੇਸ਼ ਦਮਾਮੀ ਨਾਮ ਦੇ ਢੋਲੀ ਨੇ ਜਿਹੜੇ ਖਰਾਬ ਕੀਤੇ ਘਰ। ਇਸ ਤੋਂ ਬਾਅਦ ਇਹਨੂੰ ਅਰੈਸਟ ਕੀਤਾ ਜਾਂਦਾ ਵਾ, ਇਹਦਾ ਸਾਰਾ ਜੋ ਵੀ ਘਰ ਸੀਲ ਕਰ ਦਿੱਤਾ ਜਾਂਦਾ ਵਾ, ਜੋ ਵੀ ਇਹਦੇ ਅਸੈਸਰੀ ਸੀ, ਜੋ ਵੀ ਇਹਦੇ ਗੈਜਟਸ ਸੀਗੇ ਜਿੰਨੇ ਵੀ, ਉਹ ਸਾਰੇ ਪੁਲਿਸ ਜ਼ਬਤ ਕਰ ਲੈਂਦੀ ਆ ਤੇ ਇਹਨੂੰ ਜੇਲ੍ਹ ਦੇ ਵਿੱਚ ਭੇਜ ਦਿੱਤਾ ਜਾਂਦਾ ਵਾ। ਸੋ ਦੋਸਤੋ, ਜਿਹੜਾ ਮੁਕੇਸ਼ ਦਮਾਮੀ ਦਾ ਚਲੋ ਪਹੁੰਚ ਗਿਆ ਜੇਲ੍ਹ ਦੇ ਵਿੱਚ, ਪਰ ਇੱਕ ਗੱਲ ਸੋਚਣ ਵਾਲੀ ਆ ਕਿ ਔਰਤਾਂ ਆਪਣਾ ਦਿਮਾਗ ਕਿਉਂ ਨਹੀਂ ਵਰਤਦੀਆਂ? ਇਹੋ ਜਿਹੇ ਜਿਹੜੇ ਲੋਕ ਹੁੰਦੇ ਆ, ਇਹੋ ਜਿਹੇ ਭੈੜੇ ਜਿਹੜੇ ਲੋਕ ਹੁੰਦੇ ਆ, ਉਹਨਾਂ ਦੀਆਂ ਗੱਲਾਂ ਦੇ ਵਿੱਚ ਕਿਵੇਂ ਆਪਾਂ ਆ ਸਕਦੇ ਆ? ਇੰਨਾ ਇੰਨੀ ਵੱਡੀ ਆਪਾਂ ਗਲਤੀ ਕਿਵੇਂ ਕਰ ਸਕਦੇ ਆ? ਕੋਈ ਪਿਆਰ ਦਾ ਜਿਹੜਾ ਨਾਟਕ ਕਿਸੇ ਦਾ ਆਪਾਂ ਕਿਉਂ ਨਹੀਂ ਸਮਝ ਪਾਉਂਦੇ? ਤੇ ਜਿਹੜਾ ਇਹਨੇ ਢੋਲੀ ਇੱਕ ਜਿਹੜਾ ਹੈਗਾ ਮੁਕੇਸ਼ ਦਮਾਮੀ, ਕਿੱਦਾਂ ਇਹਨੇ ਆਪਣੀ ਕਲਾ ਨੂੰ ਵੀ ਬਦਨਾਮ ਕੀਤਾ। ਇੰਨਾ ਵਧੀਆ ਜੇ ਕੋਈ ਢੋਲ ਵਜਾਉਂਦਾ, ਇੰਨੀ ਰੱਬ ਨੇ ਉਹਨੂੰ ਕੋਈ ਦਾਤ ਬਖਸ਼ੀ ਸੀ ਤਾਂ ਉਹਨੂੰ ਸਹੀ ਪਾਸੇ ਲਗਾਉਂਦਾ, ਉਹਦਾ ਜਿਹੜਾ ਮਨ ਆ ਉਹ ਗਲਤ ਪਾਸੇ ਨੂੰ ਤੁਰ ਪਿਆ ਤੇ ਜਿਹੜਾ ਉਹਦਾ ਟੈਲੈਂਟ ਸੀ ਉਹ ਸਾਰਾ ਮਿੱਟੀ ਹੋ ਗਿਆ। ਤੇ ਜਿਹੜੀਆਂ ਦੋ ਜਾਨਾਂ ਗਈਆਂ ਤੇ ਹੋਰ ਕਿੰਨੇ ਘਰ ਬਰਬਾਦ ਹੋਏ ਉਹ ਵੱਖਰੇ। ਸੋ ਕਿਸੇ ਨਾਲ ਵੀ ਫੋਨ ਤੇ ਗੱਲ ਕਰਨ ਤੋਂ ਪਹਿਲਾਂ ਹਜ਼ਾਰ ਵਾਰ ਸੋਚੋ, ਕੋਈ ਵੀ ਆਪਣੀ ਵੀਡੀਓ ਫੋਟੋ ਕਿਸੇ ਨੂੰ ਭੇਜਣ ਤੋਂ ਪਹਿਲਾਂ ਵੀ ਹਜ਼ਾਰ ਵਾਰ ਸੋਚੋ ਤੇ ਤੁਹਾਨੂੰ ਕੁਝ ਵੀ ਇੱਦਾਂ ਭੇਜਣ ਦੀ ਲੋੜ ਨਹੀਂ। ਅਸ਼ਲੀਲ ਫੋਟੋਆਂ ਦਾ ਛੱਡੋ, ਤੁਹਾਨੂੰ ਜਿਹੜੀਆਂ ਨਾਰਮਲ ਫੋਟੋਆਂ ਵੀ ਕਿਸੇ ਅਣਜਾਣ ਬੰਦੇ ਦੇ ਨਾਲ ਸਾਂਝੀਆਂ ਕਰਨ ਦੀ ਲੋੜ ਨਹੀਂ ਹੈਗੀ। ਬਹੁਤ ਬਹੁਤ ਧੰਨਵਾਦ। ਅਗਲੀ ਵੀਡੀਓ 'ਚ ਕੋਈ ਹੋਰ ਸੱਚੀ ਘਟਨਾ ਲੈ ਕੇ ਜਲਦੀ ਮਿਲਦਾ ਜੀ।